ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਤੇ ਅੱਜ ਵਾਲਾ vlog ਕਰਦੇ ਹਾਂ ਸਟਾਰਟ ਕਬੂਤਰਾਂ ਤੋਂ। ਪਹਿਲਾਂ ਸਵੇਰੇ ਸਵੇਰੇ ਛੱਡੀਏ ਕਬੂਤਰ ਤੇ ਫਿਰ ਬੈਗ ਆਪਾਂ ਪਾ ਲਿਆ, ਫਿਰ ਆਪਾਂ ਸਕੂਲੇ ਜਾਣਾ। ਸਕੂਲੇ ਕਿੱਦਾਂ ਜਾਣਾ? ਅੱਜ ਐਸ਼ ਨੂੰ ਛੱਡਣ ਜਾਣਾ ਸਕੂਲੇ। ਆਹ ਵੇ ਆਉਂਦਾ ਮੇਰਾ ਪੁੱਤ।
ਹੈਲੋ।
ਐਸ਼, ਇਹ ਕਿੱਥੋਂ ਨਾਲ ਹੀ ਲੈ ਲਿਆ? ਕਿਵੇਂ ਐਸ਼ ਹੈ? ਐਸ਼ ਆ ਕੇ ਤਾਂ ਫੜਾਤਾ ਮੈਨੂੰ।
ਨਾਲ ਲੈ ਕੇ ਜਾਣੀ ਨੇ।
ਲਓ ਬਈ।
ਚੋਕੋ ਪਾਈ। ਹੈਲੋ।
ਸੋ ਮਾਵਾਂ ਦਾ ਸਵੇਰੇ ਸਵੇਰੇ ਜਵਾਕਾਂ ਨੂੰ ਤਿਆਰ ਕਰਨ ਦੇ ਵਿੱਚ ਇੰਨਾ ਜ਼ਿਆਦਾ ਜ਼ੋਰ ਲੱਗਣ। ਸੋ ਅੱਜ ਹੈਗੀ ਰੱਖੜੀ ਵਾਲਾ ਦਿਨ ਤੇ ਰੱਖੜੀ ਵਾਲੇ ਦਿਨ ਅੱਜ ਵੈਨ ਇਹਦੀ ਬਹੁਤ ਜ਼ਿਆਦਾ ਸਵੇਰੇ ਆਉਣੀ ਸੀਗੀ, 8 ਵਜੇ ਆਉਣੀ ਸੀ ਤੇ ਸਕੂਲ ਲੱਗਣਾ ਸੀ 10 ਵਜੇ।
8 ਵਜੇ।
ਤੇ ਹੁਣ ਮੈਂ ਤੇ ਇਹ ਦੋਨੇ ਚੱਲੇ ਬਾਈਕ ਤੇ ਸਕੂਲੇ। ਆਹ ਕਦੋਂ ਰੱਖਣਾ ਨਹੀਂ ਵਿੱਚ ਪਾਉਣਾ?
ਬਾਈਕ ਤੇ ਨਹੀਂ, ਗੱਡੀ ਤੇ ਲੈ ਜਾਓ ਵਿਚਾਰੇ ਨੂੰ।
ਗੱਡੀ ਤੇ ਲੈ ਕੇ ਜਾਵਾਂ? ਲੈ, ਇੱਕ ਤਾਂ ਸ਼ੌਂਕ ਰਾਜੇ ਮਹਾਰਾਜਿਆਂ ਵਾਲੇ ਆ। ਬਾਈਕ ਤੇ ਮੈਂ ਹੋਰ ਵੀ ਕੰਮ ਕਰਨੇ ਇੱਕ ਦੋ, ਮੈਂ ਜਲਦੀ ਕਰਕੇ ਛੇਤੀ ਆ ਜਾਊਂਗਾ।
ਬਾਈਕ ਤੇ ਜਾਣਾ ਹੈ ਕਿ ਗੱਡੀ ਤੇ ਜਾਣਾ?
ਮੋਟਰਸਾਈਕਲ ਤੇ ਚੱਲਦੇ ਹਾਂ ਆਪਾਂ।
ਬਾਈਕ ਤੇ।
ਦੋ ਤਾਂ ਜਾਣੇ ਆਪਾਂ, ਕਿਹੜਾ ਬਾਹਲੇ ਜਾਣੇ ਆ। ਸੋ ਆ ਮੋਟਰਸਾਈਕਲ ਤੇ ਜਾਣਾ ਜੀ, ਇੱਕ ਦੋ ਗਲੀਆਂ 'ਚ ਜਾਣਾ, ਹੋਰ ਵੀ ਕੰਮ ਕਰਨੇ ਨੇ ਤੇ ਉਹ ਫਿਰ ਗੱਡੀ ਤੇ ਹੁੰਦੇ ਹੀ ਨਹੀਂਗੇ, ਤੰਗੋ ਫਿਰ ਜਲਦੀ ਜਲਦੀ ਮੁੜ ਆਵਾਂਗੇ ਆਪਾਂ। ਠੀਕ ਆ, ਆਓ ਆਪਾਂ ਚੱਲਦੇ ਆਂ ਐਸ਼ ਨੂੰ ਸਕੂਲੇ ਛੱਡਣ। ਬੈਗ ਚੱਕ ਲਿਆ ਆਪਾਂ। ਹਾਂਜੀ ਦੋਸਤੋ, ਆਓ ਐਸ਼ ਦੇ ਸਕੂਲ ਲੈ ਚੱਲ ਗਏ। ਮੈਂ ਤਾਂ ਕਹਿੰਦਾ ਅੱਜ ਰੱਖੜੀ ਵਾਲਾ ਦਿਨ ਆ, ਛੁੱਟੀ ਕਰਵਾ ਦਈਏ, ਪਰ ਇਹ ਕਿੱਥੇ ਆਖੇ ਲੱਗਦੀ ਆ। ਲੈ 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 ਲੈ, ਆਇਆ ਕਿ ਨਾ ਭੱਜਿਆ। ਐਸ਼ ਉੱਥੇ ਹੀ ਖੜ ਗਈ, ਛੁੱਟੀ ਦਾ ਨਾਂ ਲਿਆ ਨਾ। ਆ ਵੇਖ ਲਓ ਕਿੰਨੇ ਕਿੰਨੇ ਭਾਰੇ ਬੈਗ ਆ ਬੱਚਿਆਂ ਦੇ, ਦੇ ਲੈ। ਤੇ ਤੀਜੀ ਮੰਜ਼ਲ ਤੇ ਚੜ੍ਹਨਾ ਲੈ ਕੇ ਇਹਨੇ। ਇਹ ਲਿਆ ਮੇਰਾ ਪੁੱਤ, ਇਹ ਲਓ ਵੀ। ਮੂਹਰੇ ਬਹਿਣਾ ਕਿ ਮਗਰ ਬਹਿਣਾ? ਇੱਥੇ ਮਗਰ ਬਹਿ ਜਾ, ਇੱਥੇ ਆ ਬੈਗ ਰੱਖ ਲੈਂਦੇ ਆ। ਚੱਲੀਏ, ਹੱਥ ਪਾ ਕੇ ਬਹਿ ਜਾ, ਕੁੱਟ ਕੇ ਚੁੰਬੜ ਕੇ। ਇਹ ਬਾਏ ਕਰ ਤੂੰ ਮੰਮਾ ਨੂੰ,
ਬਾਏ ਬੇਬੀ।
ਮੈਨੂੰ ਕਹ ਬਾਏ।
ਕੁੱਟ ਕੇ ਹੱਥ ਪਾ ਲਿਓ ਡੈਡਾ ਨੂੰ, ਠੀਕ ਹੈ?
ਹੱਥ ਪਾ ਲੈ ਘੁੱਟ ਕੇ, ਠੀਕ ਆ।
Okay bye.
ਹਾਂਜੀ ਮਿੱਤਰੋ, ਐਸ਼ ਨੂੰ ਛੱਡਣ ਗਏ ਸੀ ਮੋਗੇ ਤੇ ਵੇਲੋ ਕੀ ਹਾਲ ਹੋ ਗਿਆ, ਆ ਗਿਆ ਮੀਂਹ ਚੜ ਕੇ ਉਧਰੋਂ। ਫਿਰ ਮੈਂ ਕਿਹਾ ਅੱਜ ਮੀਂਹ ਜੀ ਨਹਾ ਕੇ ਨਹਾਉਂਦੇ ਆਉਣੇ ਆ। ਆ ਬੂਟਾਂ ਦਾ ਹਾਲ ਦੇਖ ਲਓ, ਦੇਖੋ ਸਾਰੇ ਪਾਣੀ ਨਾਲ ਭਰ ਗਏ ਬੂਟ। ਸ਼ੈਂਕੀ ਵੀ welcome ਕਰਨ ਵਾਸਤੇ ਨਿਕਲਿਆ ਆ ਆਪਣਾ। ਸ਼ੈਂਕੀ ਸ਼ੈਂਕੀ welcome ਕਰਨ ਵਾਸਤੇ ਨਿਕਲਿਆ ਆ। ਲਓ ਜੀ, ਮਨਪ੍ਰੀਤ ਵੀ ਤੇ ਕੱਪੜੇ ਲੈ ਕੇ ਸੁੱਕੇ ਪਹੁੰਚ ਚੁੱਕੀ ਆ।
ਸਹੀ ਆ, ਪਤਾ ਹੀ ਨਹੀਂ ਧੁੱਪ ਨਿਕਲੀ ਤੇ ਮੀਂਹ ਆ ਗਿਆ ਮਿੰਟੋ ਮਿੰਟੀ, ਪਤਾ ਹੀ ਨਹੀਂ ਲੱਗਾ।
ਹੈਂ ਲਓ।
ਘਰ ਵਾਲੇ ਦਾ ਪਤਾ ਨਹੀਂ ਵੀ ਘਰ ਵਾਲਾ ਭਲਾ ਪਾਣੀ 'ਚ ਰੁੜ ਜਾਂਦਾ ਤੇਰੇ।
ਮੈਂ 10 ਵਾਰੀ ਫੋਨ ਲਾਤਾ, ਫੋਨ ਹੀ ਨਹੀਂ ਚੱਕਦੇ ਮੇਰਾ।
ਫੋਨ ਮੇਰਾ ਲਿਫਾਫੇ 'ਚ ਪਾ ਕੇ ਨਾ ਮੈਨੂੰ ਮੋਟਰਸਾਈਕਲ ਦੇ ਵਿੱਚੋਂ ਅੱਜ ਮੈਂ ਇੱਕ ਗੱਲ ਮੈਂ ਪਰਤਿਆਈ ਆ, ਜਿੱਦੇ ਮੈਂ ਮੋਟਰਸਾਈਕਲ ਤੇ ਜਾਵਾਂ ਨਾ, ਜਾਂ ਤਾਂ ਉੱਤੇ ਅੱਤ ਦੀ ਗਰਮੀ ਹੁੰਦੀ ਆ ਤੇ ਨਹੀਂ ਮੈਂ ਭਿੱਜ ਕੇ ਆਉਣਾ ਹੁੰਦਾ, ਮੀਂਹ ਆ ਹੀ ਜਾਣਾ ਹਨਾ।
ਉਦਣ ਟਾਈਮ ਹੀ ਹੁੰਦਾ, ਕਿਹਾ ਸੀ ਨਾ ਗੱਡੀ ਲੈ ਜਾਓ ਅੱਜ।
ਇਹ ਸਵੇਰੇ ਕਹੀ ਜਾਂਦੀ ਗੱਡੀ ਲੈ ਜਾ, ਮੈਂ ਕਿਹਾ ਮੈਂ ਨਾ ਇੱਕ ਦੋ ਸ਼ਾਪਾਂ ਤੇ ਹੋਰ ਜਾਣਾ ਸੀਗਾ, ਆ ਕਬੂਤਰਾਂ ਦੀਆਂ ਨਾ ਥੋੜ੍ਹੀਆਂ ਅੱਖਾਂ ਆਈਆਂ ਵੀਆਂ, ਉਹ ਦਵਾਈ ਦਵਾਈ ਲੈਣੀ ਸੀ ਪਤਾ ਕਰਕੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਉੱਥੇ। ਮੁੜਦੇ ਨੂੰ ਬੱਦਲ ਚੜ੍ਹ ਕੇ ਆ ਗਿਆ, ਬਹੁਤ ਤੇਜ਼ ਕਣੀਆਂ ਸੀ, ਜਿੱਦਾਂ ਨਾ ਗਲੀਆਂ ਰੋੜੀਆਂ ਵੱਜਦੀਆਂ ਹੁੰਦੀਆਂ ਐ ਵੱਜਦੀਆਂ ਸੀਗੀਆਂ। ਤੇ ਬਸ ਮੈਂ ਸ਼ੈੱਡ ਥੱਲੇ ਵੜਦੇ ਵੜਦੇ ਨੂੰ ਸਾਰਾ ਭਿਉਂਤਾ।
ਚਲੋ।
ਫਿਰ ਮੈਂ ਫੋਨ ਹੀ ਪਾਇਆ ਜੇਬ 'ਚ, ਮੈਂ ਕਿਹਾ ਛੱਡ ਯਾਰ ਹੁਣ ਆਏ ਤਾਂ ਹੁਣ ਭੱਜੇ ਤਾਂ ਹੈਗੇ, ਮੀਂਹ ਡਿੱਕਿਆ 10 ਕੁ ਮਿੰਟ, ਇਹ ਹਟਿਆ ਹੀ ਨਹੀਂ। ਮਗਰਲੇ ਪਾਸੇ ਦਾ ਬਾਹਲਾ ਆਪਣੇ ਪਿੰਡ ਦਾ ਘੱਟ ਆ, ਬਹੁਤ ਮੀਂਹ ਪਈ ਜਾਂਦਾ ਪਿੱਛੇ, ਪਰ ਨਜ਼ਾਰਾ ਆ ਗਿਆ। ਹਾਂ ਹਾਂ ਹਾਂ, ਆਹ ਬੂਟ ਵੀ ਧੋਤੇ ਗਏ ਮੇਰੇ, ਕੋਈ ਬੂਟ ਨਹੀਂ ਧੋ ਕੇ ਦਿੰਦਾ ਸੀ, ਰੱਬ ਨੇ ਧੋਤੇ ਅੱਜ ਖਾਰੇ ਪਾਣੀ ਦੇ ਨਾਲ। ਹੂੰ ਲੈ ਆਉਂਦੇ ਲਿਆ ਫਿਰ ਹੁਣ ਕੌਫੀ ਬਣਾ ਲਾ ਘੈਂਟ ਜੀ।
ਬਣਾ ਦਿੰਨੀ ਆ, ਪਹਿਲਾਂ ਆਪਾਂ ਵੀਡੀਓ ਸ਼ੂਟ ਕਰਨੀ ਆ।
ਤੇ ਆਹ ਕੀ ਹੋ ਰਹੀ, ਵੀਡੀਓ ਸ਼ੂਟ ਹੀ ਹੋ ਰਹੀ ਆ।
ਨਹੀਂ, ਇਹ ਵਾਲੇ ਨਹੀਂ, ਉਹ ਮੈਂ ਕੱਪੜੇ ਭੇਜਣੇ ਆ।
ਹੂੰ ਹੂੰ ਠੀਕ ਆ, ਉਹ ਖਾ ਖਾ ਪਿਆ ਤਾਂ ਦੇ।
ਨਹੀਂ ਨਹੀਂ, ਕੁਛ ਖਾਣ ਦਾ ਟਾਈਮ ਨਹੀਂ ਹੈਗਾ।
ਐ ਐ ਨਹੀਂ ਉਹ ਮੀਂਹ ਪੈਂਦਾ, ਉਹਨਾਂ ਨੇ ਕਿਹੜਾ ਆਉਣਾ, ਕੋਰੀਅਰ ਆਇਆ ਨੇ, ਕੋਰੀਅਰ ਚੱਕਰ ਆਉਣਾ ਜੀ।
ਆਉਣਾ, ਉਹ ਮੇਰੀ ਵੇਟ ਕਰੀ ਜਾਂਦੇ ਆ, ਮੈਂ ਹੀ ਨਹੀਂ ਆਉਣ ਦਿੰਦੀ ਉਹਨਾਂ ਨੂੰ।
ਉਹ ਮੀਂਹ ਬਹੁਤ ਪਈ ਜਾਂਦਾ, ਉਹਨਾਂ ਨੂੰ ਟਾਈਮ ਲੱਗ ਜਾਣਾ, ਪਿੱਛੇ ਬਹੁਤ ਮੀਂਹ ਜ਼ਿਆਦੇ ਆ। ਲਓ ਜੀ, ਸਾਡਾ ਕੋਰੀਅਰ ਨਿਕਲਣਾ, ਕੋਰੀਅਰ ਚੱਕਣ ਵਾਲਿਆਂ ਨੇ ਆਉਣਾ ਘਰੋਂ, ਤੇ ਆਪਾਂ ਕਰ ਲਈਏ ਚੇਂਜ, ਫਿਰ ਆਪਾਂ ਜੁੜਦੇ ਆ। ਕਬੂਤਰ ਵੀ ਖੁੱਲੇ ਪਏ ਸੀ ਆਪਣੇ ਬਾਹਰ ਉਧਰ, ਅੱਧੇ ਅੰਦਰ ਵੜ ਕੇ ਅੱਧੇ ਬਾਹਰ ਮੀਂਹ 'ਚ ਬੈਠੇ ਨਹਾਈ ਜਾਂਦੇ ਸੀਗੇ। ਚੱਲੇ ਗਏ ਸ਼ੰਕੀ ਅੰਦਰ ਪੁੱਤ, ਆ ਜਾ ਫਿਰ ਚੱਲ ਗਈ, ਭੱਜਿਆ ਭੱਜਿਆ ਭੱਜ ਜਾਏਗਾ। ਆ ਜਾਓ ਫਿਰ ਕੱਪੜੇ ਕਰ ਲਈਏ ਚੇਂਜ ਜੀ, ਕੱਪੜੇ ਕਰਕੇ ਚੇਂਜ ਤੇ ਚਲੋ ਪਹੁੰਚ ਗਏ ਆਪਾਂ ਆਪਦੇ ਸ਼ੋਰੂਮ ਦੇ ਕੋਲੇ। ਤੇ ਨਜ਼ਾਰਾ ਆ ਗਿਆ ਵੀ ਅੱਜ ਨਹਾਉਣ ਦਾ। ਬਚਪਨ 'ਚ ਨਹਾਉਂਦੇ ਹੁੰਦੇ ਸੀਗੇ ਤੇ ਉਦੋਂ ਬਾਅਦ ਤਾਂ ਐਸੀ ਕਬੀਲਦਾਰੀ 'ਚ ਫਸੇ ਆ, ਤੇ ਉਦੋਂ ਬਾਅਦ ਤਾਂ ਨਹਾਉਣਾ ਨਹਾਉਣਾ ਭੁੱਲ ਹੀ ਗਏ। ਅੱਜ ਕੁਦਰਤ ਨੇ ਆਪ ਹੀ ਨਵਾਤਾ। ਤੇ ਨਹੀਂ ਜਦੋਂ ਮੌਸਮ ਖਰਾਬ ਹੁੰਦਾ ਗੱਡੀ ਖਿੱਚ ਲਈਦੀ ਆ, ਤੇ ਅੱਜ ਬਾਬੇ ਨੇ ਵੱਲ ਲਿਆ, ਕਹਿੰਦੇ ਅੱਜ ਤੁਹਾਨੂੰ ਨਵਾ ਕੇ ਤੋਰੂੰਗਾ ਇਹ ਮੀਂਹ ਦੇ ਪਾਣੀ ਨਾਲ। ਸੋ ਮੀਂਹ ਦੇ ਪਾਣੀ 'ਚ ਨਹਾਉਣਾ ਚੰਗੀ ਗੱਲ ਹੁੰਦੀ ਆ। ਬਹੁਤ ਟਾਈਮ ਬਾਅਦ ਅੱਜ ਇਦਾਂ ਲੱਗਦਾ ਵੀ ਸਾਰੀ ਬਾਡੀ ਦੇ ਰੋਮ ਖੁੱਲ੍ਹ ਗਏ ਹੋਣ, ਤੇ ਇਦਾਂ ਐਨ ਤੰਦਰੁਸਤ ਜਿਵੇਂ ਕਹਿ ਦਈਏ ਕਿ ਪੂਰਾ ਐਨ ਐਕਟਿਵ ਸਰੀਰ ਕਰਤਾ ਜਦੋਂ ਠੰਡਾ ਠੰਡਾ ਪਾਣੀ ਉੱਪਰ ਪਿਆ। ਕਣੀਆਂ ਇੰਨੀ ਤੇਜ਼ ਵੱਜਦੀਆਂ ਸੀਗੀਆਂ, ਇਦਾਂ ਬਾਡੀ ਕਰਤੀ ਜਿੱਦਾਂ ਮਸਾਜ ਕੀਤੀ ਹੁੰਦੀ ਬਾਡੀ ਦੇ, ਇਦਾਂ ਫੇਸ ਦੀ, ਜਿੱਦਾਂ ਆਪਣੀ ਸਕਰਬ ਵਗੈਰਾ ਕਰਦੇ ਆ, ਜਿੱਦਾਂ ਆਪਾਂ ਨੂੰ ਜ਼ਿਆਦਾ ਕਰਦੇ ਆ ਨਾ, ਜ਼ਿਆਦਾ ਮਲਦੇ ਆ, ਕਣੀਆਂ ਇੰਨੇ ਜ਼ੋਰ ਦੀ ਵੱਜੀਆਂ, ਇਦਾਂ ਲੱਗਦਾ ਫੇਸ ਦਾ ਜਿਵੇਂ ਫੇਸ਼ੀਅਲ ਕੀਤਾ ਹੁੰਦਾ। ਤੇ ਦੇਖੋ ਐ ਸਾਫ਼ ਸਾਫ਼ ਕੱਢਦਾ ਮਾਰ ਕੇ। ਮੈਂ ਤਾਂ ਕਹਿੰਦਾ ਫੇਸ਼ੀਅਲ ਕਰਾਉਣ ਦੀ ਲੋੜ ਹੀ ਨਹੀਂ, ਦੋ ਤਿੰਨ ਵਾਰੀ ਮੀਂਹ 'ਚ ਹੀ ਨਹਾ ਲਵੇ। ਕਣੀ ਲਾਣੇਦਾਰ ਨੇ। ਮੌਸਮ ਸੋਹਣਾ ਬਣ ਗਿਆ ਇੱਕਦਮ ਹੀ ਮੀਂਹ ਜਿਹਾ ਪੈ ਕੇ, ਲਾਈਟ ਵੀ ਉੱਠ ਗਈ ਹੈ। ਤੇ ਇੱਧਰ ਮੈਡਮ ਵੀ ਲੱਗੀ ਪਈ ਸੂਟ ਸਾਟ ਕੱਢਣਾ ਆਪਦੇ, ਬੁਟੀਕ ਵਾਲੀ ਮੈਡਮ। ਕਿਵੇਂ ਆ?
ਸੈੱਟ ਆ।
ਹਾਂਜੀ।
ਅੱਜ ਕੋਰੀਅਰ ਕੱਢਣਾ ਫਿਰ ਹੈ।
ਹੋਰ।
ਬਿੰਦੀ ਬਿੰਦੀ ਕੱਲ ਦੀ ਲਾਈ ਕਿ ਹੁਣੀ ਲਾਈ ਓਏ? ਐ ਵੇ ਦਿਖਾਈ। ਹਾਂ ਹਾਂ ਹਾਂ, ਬਿੰਦੀ ਲਾਉਣ ਦਾ ਬੜਾ ਸ਼ੌਂਕ ਚੜ੍ਹਿਆ ਨਵਾਂ ਹੀ ਤੈਨੂੰ ਓਏ।
ਲਾਉਂਦੀ ਰਹਿੰਦੀ।
ਅੱਗੇ ਵੀ ਲਾਉਣੀ ਆ? ਮੈਨੂੰ ਦੀ ਨਹੀਂ ਲਾਉਂਦੀ, ਘੱਟ ਲਾਉਣੀ।
ਘੱਟ ਲਾਓ।
ਠੀਕ ਆ। ਲਓ ਵੀ ਹੁਣ ਸੂਟਾਂ ਵਾਲਾ vlog ਸ਼ੂਟ ਹੋਣਾ ਆਪਣੇ ਸ਼ੋਰੂਮ ਦੇ ਵਿੱਚ, ਕੰਮ ਬਹੁਤ ਕਰਨ ਵਾਲੇ ਆ। ਹੌਲੀ ਹੌਲੀ ਹੁਣ ਆਪਣਾ ਕੇਰਾਂ ਆਪਣੀ ਜਗ੍ਹਾ ਬਣ ਗਈ ਆ ਤੇ ਹੁਣ ਹੌਲੀ ਹੌਲੀ ਆਪਾਂ ਇਹਨੂੰ ਨਿਖਾਰਦੇ ਰਵਾਂਗੇ। ਕੇਰਾਂ ਜ਼ੋਰ ਵਾਹਵਾ ਲੱਗ ਗਿਆ ਕਿ ਪੈਲੀ ਪੂਲੀ ਵੀ ਲਈ ਸੀ ਆਪਾਂ 2 ਕਿੱਲੇ, ਉੱਥੇ ਪੈਸੇ ਪੂਸੇ ਲੱਗ ਗਏ ਵਾਹਵਾ ਆਪਣੇ ਤੇ, ਸ਼ੋਰੂਮ ਵੀ ਪੂਰਾ ਘੈਂਟ ਬਣਾਤਾ ਆਪਾਂ। ਹੁਣ ਹੌਲੀ ਹੌਲੀ ਆਪਾਂ ਹੌਲੀ ਹੌਲੀ ਹੁਣ ਵਧਾਵਾਂਗੇ ਕੰਮ ਨੂੰ। ਹੁਣ ਸਾਰੇ ਕੰਮ ਆਪਣੇ ਪਰਮਾਤਮਾ ਨੇ ਕਰਤੇ ਆ, ਹੁਣ ਆਪਾਂ ਬਸ ਸਿਰਫ ਆਪਦੇ ਇਸ ਪਾਸੇ ਹੀ ਹੋਣਾ ਸਾਰੇ ਜਣਿਆਂ ਨੇ ਆਪਾਂ। ਹਾਂਜੀ ਦੋਸਤੋ, ਹੁਣ ਵੀਡੀਓ ਸ਼ੂਟ ਹੋਣ ਲੱਗੀ ਆ ਮਨਪ੍ਰੀਤ ਦੇ ਸੂਟਾਂ ਦੀ, ਹਨਾ? ਤਿਆਰੀ ਆ?
ਹੋਰ ਬਸ ਰੈਡੀ ਆ।
ਰੈਡੀ ਆ?
ਹੂੰ।
ਲਓ ਜੀ, ਆਹ ਫੁਲਕਾਰੀ ਵਾਲਾ ਡਿਜ਼ਾਈਨ ਸਾਤੋਂ ਕਾਫੀਆਂ ਨੇ ਮੰਗਿਆ ਸੀਗਾ ਤੇ ਕਰਤਾ ਰੈਡੀ। ਅੱਜ ਤਾਂ ਆਪਣੀ ਬੁਟੀਕ ਤੇ ਵੀ ਰੈਡੀ ਹੋ ਕੇ ਆ ਗਿਆ। ਇਹਦੇ ਬਾਰੇ ਸਾਰੇ, ਕਿਉਂਕਿ ਜਿਵੇਂ ਹੁਣ ਅੱਗੇ ਜਾਗੋ ਸ਼ੁਰੂ ਹੋ ਜਾਂਦੀਆਂ ਨੇ ਹਨਾ, ਤੇ ਜਾਗੋ ਦੇ ਵਿੱਚ ਸਾਰੇ ਇੱਕੋ ਜਿਹਾ ਪਾਉਂਦੇ ਨੇ ਵੀ ਆਪਾਂ ਫੁਲਕਾਰੀ ਵਾਲੀ ਇੱਕੋ ਜਿਹੀ ਡਰੈਸ ਪਾਉਣੀਆਂ ਨੇ, ਉਹਦੇ ਵਾਸਤੇ ਸਪੈਸ਼ਲ ਧਿਆਨ ਰੱਖਿਆ ਗਿਆ। ਸੋ ਜਿੰਨੇ ਮਰਜ਼ੀ ਆਰਡਰ ਕਰ ਸਕਦੇ ਹੋ, ਉਨੇ ਹੀ ਅਵੇਲੇਬਲ ਕਰਵਾ ਦਾਂਗੇ ਆਪਾਂ ਇਹ ਵਾਲੇ ਸੂਟ, ਹਨਾ।
ਇਹ ਬਹੁਤ ਸੋਹਣਾ ਵਰਕ ਆ, ਬਹੁਤ ਸੋਹਣਾ ਡਿਜ਼ਾਈਨ ਆ, ਤੁਸੀਂ ਜਦੋਂ ਮਰਜ਼ੀ ਚਾਹੋ ਤੇ ਆਰਡਰ ਕਰ ਸਕਦੇ ਹੋ।
ਆ ਬਾਲ ਮੀਂਹ ਨੇ ਮੇਰੇ ਖਿਲਾਰ ਤੇ ਕੀ ਹਾਲ ਕਰਤਾ, ਵਧੀਆ ਐਨ ਬਾਹ ਬੂਹ ਕੇ ਗਿਆ ਸੀਗਾ ਹੈਂ। ਸਹੀ ਆ, ਸੂਟ ਵਾਕਈ ਬਹੁਤ ਘੈਂਟ ਬਣਦੇ ਨੇ ਤੇ ਬਹੁਤ ਮਿਹਨਤ ਹੁੰਦੀ ਆ ਸੂਟਾਂ ਨੂੰ ਬਣਾਉਣ ਵਾਸਤੇ, ਸੌਖਾ ਕੰਮ ਨਹੀਂ ਹੁੰਦਾ, ਇਹ ਔਖਾ ਕੰਮ ਬਹੁਤ ਜ਼ਿਆਦਾ ਆ। ਇਹਨਾਂ ਢੋਲ ਵੱਜਦੇ ਸੋਹਣੇ ਲੱਗਦੇ, ਜਿਹਦੇ ਗਲ ਪਿਆ ਹੁੰਦਾ ਨਾ ਉਹਨੂੰ ਮੈਨੂੰ ਪਤਾ ਹੁੰਦਾ ਵੀ ਕਿੰਨਾ ਕੁ ਜ਼ੋਰ ਲੱਗਦਾ, ਬਹੁਤ ਔਖੇ ਵਜਾਉਂਦੇ ਢੋਲ ਵੀ। ਲਓ ਵੀ ਮਨਪ੍ਰੀਤ ਦੇ ਨਵੇਂ ਨਵੇਂ ਸੂਟ ਅੱਜ ਫੇਰ ਨਵੇਂ ਲਾਂਚ ਹੋਣ ਜਾ ਰਹੇ ਆ। ਸੋ ਸਾਰੇ ਜਾਣੇ ਨੈਕਸਟ vlog ਨੂੰ ਸਾਰੇ ਚੰਗੀ ਤਰ੍ਹਾਂ ਵੇਖਿਓ, ਹਨਾ? ਠੀਕ ਆ ਨਾ?
ਉਹਦੇ ਵਿੱਚ ਆਪਾਂ ਸਾਰੇ ਸੂਟ ਦਿਖਾਵਾਂਗੇ ਤੁਹਾਨੂੰ।
ਹਾਂ, ਅਗਲੇ ਵਾਲੇ vlog 'ਚ ਨਾ ਉਹਦੇ ਘਰ ਵਾਲਿਆਂ ਨੂੰ ਫੋਨ ਫੜਾ ਦਿਓ ਤੇ ਘਰੇ ਕਲੇਸ਼ ਪਾ ਲਿਓ।
ਘਰ ਵਾਲੇ ਨੂੰ ਨਹੀਂ, ਘਰ ਵਾਲੀਆਂ ਨੂੰ ਫੜਾ।
ਹਾਂ, ਉਲਟ ਹੋ ਗਿਆ, ਸਹੀ ਆ। ਘਰ ਵਾਲਿਆਂ ਨੂੰ ਫੋਨ ਫੜਾ ਦਿਓ ਬਈ। ਆਹ ਦੇਖੋ ਬਈ, ਲੈ ਵਾਹ ਜੀ ਵਾਹ, ਆਹ ਸੂਟ ਅੱਜ ਦਿਖਾਉਣੀ ਵੀਡੀਓ ਹੈ।
ਹੂੰ।
ਦੇਖੋ ਆਹ ਜਿਹੜੀ ਗਲਾਈ ਹੈ ਨਾ, ਦੇਖੋ ਕਿਵੇਂ ਇਹ ਸਾਰੇ ਹੱਥ ਦੇ ਨਾਲ ਹੋਈ ਵੀ ਹੈ ਚੀਜ਼। ਦੇਖੋ ਕਿੱਦਾਂ ਇਹ ਵਿੱਚ ਕੀ ਲੱਗਾ ਹੋਇਆ ਇਹਦੇ, ਮੋਤੀ ਹਨਾ, ਕੱਚ ਲੱਗਾ ਹੋਇਆ ਵਿੱਚ ਕੱਚ।
ਹੂੰ।
ਦੇਖੋ ਤੁਹਾਨੂੰ ਨੇੜੇ ਤੋਂ ਦਿਖਾਉਂ, ਕੁੰਦਨ, ਮੈਂ ਤਾਂ ਕੱਚ ਹੀ ਕਹਿ ਸਕਦਾ ਇਹਨੂੰ।
ਕੱਚ ਨਹੀਂ, ਕੁੰਦਨ ਹੈ। ਹੂੰ।
ਆਹ ਦੇਖੋ ਕਿੰਨਾ ਘੈਂਟ ਵਾਕਈ, ਅੱਜ ਕੱਢੇਂਗੀ ਚਗੜ ਬਾਲੇ ਨਵੀਂ ਵੀਡੀਓ 'ਚ ਹਨਾ। ਠੀਕ ਆ।
ਠੀਕ ਹੈ ਜੀ।
ਤੇ ਆਹ ਵੇਖੋ ਕਿੰਨਾ ਸੋਹਣਾ ਲੱਗਦਾ ਵਰਕ। ਸੋ ਆਪਾਂ ਇਹ ਚੀਜ਼ਾਂ ਕਹਿ ਦਿੰਦੇ ਆ ਵੀ ਜਿਹੜਾ ਅਸਲੀ ਹੈਂਡ ਵਰਕ ਹੁੰਦਾ ਨਾ, ਉਹ ਆਹ ਹੁੰਦਾ ਕਿ ਜਿਵੇਂ ਆਪਾਂ ਦੁਕਾਨਾਂ ਤੋਂ ਲੈ ਲੈਂਦੇ, ਦੁਕਾਨਾਂ ਉੱਤੇ ਜਿਹੜਾ ਹੁੰਦਾ ਮਸ਼ੀਨਾਂ ਦਾ ਹੋਇਆ ਹੁੰਦਾ, ਉਹਨੂੰ ਕਹਿੰਦੇ ਹੈਂਡ ਵਰਕ, ਪਰ ਉਹ ਹੈਂਡ ਵਰਕ ਹੁੰਦਾ ਨਹੀਂ ਗਾ। ਦੇਖੋ ਤੇ ਆਹ ਦੇਖੋ, ਇਹਨੂੰ ਕਹਿੰਦੇ ਆ ਵੀ ਸੋਨੇ ਦਾ ਵਰਕ ਕੀਤਾ ਹੋਇਆ ਉੱਤੇ।
ਜੇ ਤੈਨੂੰ ਕਹੀਏ ਸੋਨੇ 'ਚ ਵਰਕ ਕਰਨਾ, ਕਰ ਦੇਂਗੀ? ਅਸਲੀ ਸੋਨੇ 'ਚ?
ਹੋ ਜਾਏਗਾ।
ਹੋ ਜਾਏਗਾ? ਪੱਕੀ ਗੱਲ?
ਪੈਸੇ ਚਾਹੀਦੇ ਆ, ਹੋਰ ਕਿਹੜੀ ਚੀਜ਼ ਨਹੀਂ।
ਹੂੰ ਹੂੰ ਲਓ ਫਿਰ ਆ ਸੋਨੇ ਦੇ ਵਰਕ ਕੀਤਾ ਹੋਇਆ ਜੀ। ਸਫਾਈ ਸਫਾਈ ਦੇਖ ਸਕਦੇ ਹੋ ਤੁਸੀਂ, ਆਹ ਜਾਲੀਆਂ ਜੂਲੀਆਂ ਬਣਾਈਆਂ ਪੂਰੀਆਂ ਘੈਂਟ। ਤੇ ਇੱਕ ਇੱਕ ਜਾਣੀ ਕਿ ਜਿੰਨਾ ਤੁਸੀਂ ਆ ਦੇਖ ਸਕਦੇ ਹੋ ਵੀ ਇੱਕ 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 ਚੀਜ਼ ਵੀ ਹੱਥ ਦੇ ਨਾਲ ਹੀ ਲੱਗੀ ਵੀ ਆ। ਇੱਕ ਇੱਕ ਚੀਜ਼ ਹੱਥ ਨਾਲ ਲੱਗੀ ਹੋਈ ਹੈ, ਇੱਕ ਇੱਕ ਚੀਜ਼ ਇਹਦੇ 'ਚ। ਦੇਖੋ ਕਿੰਨਾ ਘੈਂਟ ਲੱਗਦਾ ਨਾ। ਕਲਰ ਆਪਾਂ ਇਹ 'ਚ ਕੋਈ ਵੀ ਚੇਂਜ ਕਰ ਸਕਦੇ ਆ। ਉਹ ਬੈਠੀ ਥੱਲੇ, ਉਹ ਥੱਕ ਗਈ ਖੜੀ ਖੜੀ। ਠੀਕ ਆ, ਚੱਲੀਏ ਫਿਰ, ਆ ਜਾ ਫਿਰ ਕਰਾਂ। ਲੈ ਬਈ ਮਿੱਤਰੋ, ਮਨਪ੍ਰੀਤ ਥੱਕ ਕੇ ਥੱਲੇ ਹੀ ਬਹਿ ਗਈ ਆ। ਆਹ ਚੀਜ਼ ਦੀ ਬਹੁਤ ਆਪ ਨੂੰ ਮਨਪ੍ਰੀਤ ਆਈ ਸੀ ਨਾ ਇਨਕੁਆਰੀ ਕਿ ਜਦੋਂ ਜਾਗੋ ਤੇ ਜਿਵੇਂ ਅਕਸਰ ਹੁਣ ਗਾਂਹ ਵਿਆਹ ਸ਼ੁਰੂ ਹੋ ਜਾਣੇ ਨੇ ਤੇ ਜਾਗੋ ਸ਼ੁਰੂ ਹੋ ਜਾਣੀ ਹੈ, ਜਾਗੋ ਉੱਤੇ ਸਾਰੇ ਫੁਲਕਾਰੀ ਦੇ ਜਿਹੜੇ ਹੈਗੇ ਹੈਂਡ ਵਰਕ, ਦੂਜਾ ਮਸ਼ੀਨ ਵਰਕ ਹੋਇਆ ਕਿ ਇਹ ਮਸ਼ੀਨ ਵਰਕ ਹੋਇਆ ਨਾ?
ਮਸ਼ੀਨ ਵਰਕ।
ਹਾਂ, ਇਹ ਆਪਾਂ ਰੈਡੀ ਕਰਵਾਇਆ ਸੀਗਾ ਇਸ ਵਾਰ। ਸੋ ਜਿੰਨੇ ਤੁਸੀਂ ਕਹੋਗੇ ਇਹਦੇ ਨਾਲ ਦੇ ਅਵੇਲੇਬਲ ਆਪਾਂ ਕਰਵਾ ਦਾਂਗੇ ਸਾਰਿਆਂ ਦੇ ਸਾਈਜ਼ ਦੇ। ਜਿੱਦਾਂ ਆਪਾਂ 7-7 8-8 ਜਾਣਿਆਂ ਨੇ ਇੱਕੋ ਜਿਹੇ ਸੂਟ ਪਾਉਣੇ ਹੁੰਦੇ ਨੇ, ਆਪਾਂ ਸਾਰੀਆਂ ਨੇ ਇੱਕੋ ਜਿਹਾ ਦਿਸਣਾ, ਸੋ ਉਹ ਚੀਜ਼ ਆ ਇਹ। ਤੇ ਨਾਲ ਘੱਗਰਾ ਤੇ ਨਾਲ ਹੈਂਡ ਵਰਕ ਵਗੈਰਾ ਵਾਹਵਾ ਕੁਛ ਹੈਗਾ ਤਾਂ ਨਾ। ਚਲੋ ਹਾਂਜੀ, ਆਪਣੇ ਨਵੇਂ ਜਿਹੜਾ ਆਰਡਰ ਕੰਪਲੀਟ ਹੋਇਆ ਉਹਦੀ ਪੈਕਿੰਗ ਹੋ ਰਹੀ ਹੈ। ਸੋ ਇਹ ਕੋਰੀਅਰ ਹੋਣ ਜਾ ਰਹੇ ਆ ਜੀ। ਦੇਖੋ ਕਿੰਨੇ ਘੈਂਟ ਬਣ ਕੇ ਲੱਗਦੇ ਨੇ।
ਲੁੱਕ ਸੋਹਣੀ ਲੱਗਦੀ ਆ।
ਇੱਧਰ ਪੈਕ ਹੋ ਗਏ। ਇੱਧਰ ਬੈਕ ਸਾਈਡ ਸਬਜ਼ੀ ਆਪਾਂ ਪੱਟਤੀ ਸੀਗੀ, ਅੱਜ ਬਾਰਿਸ਼ ਹੋ ਗਈ, ਗਿੱਲਾ ਹੋ ਗਿਆ ਸਾਰਾ। ਤੇ ਚਰੀ ਦੇਖ ਲਓ ਵੀ ਕਿੰਨਾ ਬੁਰਾ ਹਾਲ ਆ, ਡਿੱਗੀ ਪਈ ਆ, ਕੁਛ ਤਾਂ ਵੱਢੀ ਵੁੱਢੀ ਜਾਂਦੇ ਨਾਲ ਦੀ ਨਾਲ। ਇੱਧਰਲੀ ਤਾਂ ਆਪਾਂ ਜਿਹੜਾ ਇੱਧਰਲਾ ਏਰੀਆ ਇਹ ਤਾਂ ਆਪਾਂ ਸੇਲ ਕਰਤੀ ਸੀ ਚਰੀ, ਠੀਕ ਆ। ਤੇ ਜਿਹੜਾ ਆਪਣਾ ਹੈਗਾ ਆਹ ਜਿਹੜਾ ਹੈਗਾ ਆਪਣਾ ਸਿਰਫ ਇੱਕ ਕਨਾਲ ਹੀ ਰੱਖੀ ਆ ਇੱਥੇ। ਇੱਕ ਕਨਾਲ ਦੇ ਵਿੱਚੋਂ ਵੀ ਅੱਧੀ ਕਨਾਲ ਕਿਸੇ ਨੂੰ ਦੇਤੀ ਆ, ਕਿਉਂਕਿ ਆਪਣੇ ਤੋਂ ਪੱਠੇ ਹੋ ਗਏ ਸੀ ਜ਼ਿਆਦੇ ਤੇ ਗਾਵਾਂ ਦੋ ਆ, ਇੰਨੀਆਂ ਉਹ ਖਾਂਦੀਆਂ ਨਹੀਂ ਸੀਗੀਆਂ। ਤੇ ਆਹ ਆਪਾਂ ਦੂਸਰੇ ਲੋਹ ਨੂੰ ਹੱਥ ਲਾ ਲਿਆ ਤੇ ਪਹਿਲਾ ਲੋਹ ਹਜੇ ਉਹ ਪਰੇ ਬਾਈ ਵੱਢੀ ਜਾਂਦਾ। ਤੈਨੂੰ ਮਿਲਾਉਣੇ ਸੀਰੇ ਡਾਉਨ ਨਾਲ ਵੀ। ਕਿਵੇਂ ਸੀਰਾ ਡਾਉਨ, ਕੀ ਕਹਿੰਦਾ ਇਹ? ਗਾਲਾਂ ਕੱਢਦਾ। ਲੈ। ਓਏ ਬਾਪੂ ਵੀ ਉੱਤੇ, ਬਾਪੂ ਵੀ ਬੈਠਾ ਵਾਹਣ ਚ ਆ। ਇਹ ਬਾਪੂ ਦੇ ਸੀਰੇ ਦੀ ਤਾਂ ਖੜਕਦੀ ਰਹਿੰਦੀ ਆ। ਚਾ ਫਿਰ ਸੀਰਾ ਗੱਲ ਸੁਣ, ਵੱਢ ਲਾ ਦੋ ਹੱਥੋਂ ਹੱਥੀ ਫਿਰ। ਇਹ ਚੰਗੇ ਚੰਗੇ ਇਹ ਵੱਢਦਾ ਘਾਹ, ਇਹ ਵੀ ਨਹੀਂ ਵੱਢ ਕੇ ਕੁਛ। ਲਿਆ ਚਰੀ ਆਪਣੀ ਡਿੱਗ ਵੀ ਪਈ ਐ ਤੇ ਵੱਢੀ ਹੈ ਨਹੀਂ ਇੱਥੋਂ ਚਰੀ।
ਲੈ ਵੀ ਸ਼ੈਂਕੀ ਕੇ ਬੁੱਕਲ ਚ ਹੋਇਆ ਬੈਠਾ, ਫੋਟੋ ਖਿਚਾਉਣੀ ਹੁੰਦੀ ਆ। ਕਿਵੇਂ ਆ, ਆਉਂਦੇ ਨਹੀਂ ਯਾਰ ਇਹ ਪੱਠੇ ਵੱਢਣ ਦੇ ਫੁੱਲ ਲੈਣਾ ਨਹੀਂ, ਤਕੜਾ ਹੀ ਆ ਫਿਰ ਵੀ ਜਿਹੜੀ ਤੂੰ ਵੱਢ ਲਏ ਬਈ। ਹੈਂ, ਸਾਨੂੰ ਤਾਂ ਡਰ ਲੱਗਦਾ ਵੇਖ ਕੇ ਵੀ ਏਡੀ ਚਰੀ ਵੱਢਾਂ ਕਿਵੇਂ। ਤੇ ਸ਼ੈਂਕੀ ਬਾਪੂ ਦੀ ਬੁੱਕਲ 'ਚ ਹੋਇਆ ਬੈਠਾ ਤੇ ਬਾਪੂ ਇਧਰ ਸੀਰੇ ਨਾਲ ਆਡਾ ਲਾਈ ਬੈਠਾ। ਓ ਸੀਰੇ ਓਏ, ਕੀ ਹੋ ਗਿਆ? ਰੌਲਾ ਕਾਹਦਾ ਪਾਇਆ? ਹਾਂ, ਤੂੰ ਫੋਟੋ ਖਿਚਾਉਣੀ ਸ਼ੈਂਕੀ? ਹੈਂ, ਇੱਥੇ ਹੋਇਆ ਬੈਠਾ ਹੈ ਸ਼ੈਂਕੀ। ਸ਼ੈਂਕੀ ਆਪਣਾ ਸ਼ਿਕਾਰੀ ਬਣਿਆ ਫਿਰਦਾ ਪੂਰਾ। ਇਹਨੇ ਚੂਹੇ ਚਾਏ ਲੱਭਣੇ ਹੁੰਦੇ ਆ ਤੇ ਚੂਹੇ ਚਾਏ ਲੱਭ ਕੇ ਫਿਰ ਇਹਨੇ ਮਾਰ ਕੇ ਸਿੱਟਣੇ ਹੁੰਦੇ ਆ।
ਚੂਹੀ ਜੀ ਮਧੂਰੀ ਪਈ ਸੀ, ਕੱਲ ਪਰਸੋਂ ਮਰੀ ਪਈ।
ਬਸ ਫਿਰ ਇਹਦੇ ਕੰਮ ਹੀ ਆ। ਇਹਨੂੰ ਐਂ ਵੀ ਘਰੇ ਮੈਂ ਹੀ ਰਵਾਂ, ਕੋਈ ਆ ਨਾ ਜਾਵੇ।
ਮਾੜੀ ਮਾੜੀ ਤੁਰਦੀ ਉਹ ਤੇ।
ਹੈਂ, ਸਹੀ ਗੱਲ ਆ, ਮਾਰ ਕੇ ਸਿੱਟ ਦੂਗਾ ਉਹਨੂੰ, ਲੱਭੀ ਜਾਣਾ ਇਹਨੇ। ਇੱਕ ਦਿਨ ਕਾਟੋ ਲੱਭੀ ਜਾਂਦੇ ਉਹਦੇ ਵਿੱਚ, ਲੱਕੜਾਂ ਦੇ ਵਿੱਚ ਪੂਰਾ ਜ਼ੋਰ ਲਾ ਕੇ ਕਾਟੋ ਲੱਭੀ। 15-20 ਮਿੰਟਾਂ ਬਾਅਦ ਕਾਟੋ ਨਿਕਲ ਕੇ ਕਿੱਕਰ ਤੇ ਚੜ ਗਈ, ਖੜੇ ਵੀ ਇਹਦਾ ਰਹਿ ਗਿਆ। ਸਹੀ ਆ, ਇਹ ਸ਼ਿਕਾਰੀ ਤਾਂ ਹੈਗਾ ਪਰ ਕੱਚਾ ਹਜੇ। ਓਏ ਹਾਂ, ਇੱਥੇ ਬੜਾ ਬੈਠਾ, ਦੰਦੀ ਤਾਂ ਨਹੀਂ ਵੱਢ ਗਈ ਕੋਈ ਚੀਜ਼? ਹੈ, ਕੀ ਹੋ ਗਿਆ? ਖਪਿਆ ਬੈਠਾ, ਕੀ ਹੋ ਗਿਆ?
ਉਧਰੋਂ ਆਇਆ ਇਹ।
ਕਿਸੇ ਚੀਜ਼ ਨੇ ਦੱਬਿਆ ਡੱਕਰਿਆ ਤਾਂ ਨਹੀਂ ਕਿਤੇ ਇਧਰੋਂ ਇਹਨੂੰ? ਹੂੰ ਹਾਂ, ਚੱਲੀਏ ਘਰੇ? ਹੈਂ, ਚੱਲ ਕਬੂਤਰਾਂ ਨੂੰ ਦਵਾ ਖਵਾਈਏ ਆਪਾਂ, ਚੱਲੀਏ। ਵੇ ਚਰੀ ਨਾ ਉਵੇਂ ਹਜੇ ਉਨੀ ਖਰਾਬ ਵੀ ਨਹੀਂ ਹੋਈ ਹਨਾ, ਥੱਲੋਂ ਪੱਤੇ ਹਰੇ ਆ, ਨਹੀਂ ਤਾਂ ਪੱਤੇ ਸਾਰੇ ਖਰਾਬ ਹੋ ਜਾਂਦੇ ਆ। ਪਰ ਹੁਣ ਤਾਂ ਹਾਂ, ਹੁਣ ਨਹੀਂ, ਹੁਣ ਤਾਂ ਵੱਸੋਂ ਬਾਹਰ ਹੋਈ ਪਈ ਹੈ ਨਾ। ਹੁਣ ਤਾਂ ਦੂਜਾ ਲੋ ਵੀ ਵੇਲਾ ਕਿੱਡਾ ਕਿੱਡਾ ਹੋ ਗਿਆ, ਦੂਜਾ ਚਾਰ ਲੈ ਪਹਿਲਾਂ ਹੀ ਹਜੇ ਅੜਿਆ ਤੁਰਿਆ ਆਉਂਦਾ। ਤੇ ਚਰੀ ਲੰਬੀ ਹੋ ਗਈ ਸੀ ਜ਼ਿਆਦੇ ਤੇ ਮੀਂਹ ਨਾਲ ਡਿੱਗ ਪਈ ਆਪਣੀ ਸਾਰੀ, ਨਜ਼ਰ ਲੱਗ ਗਈ। ਇਹ ਤੇਰੀ ਕਿਸਮ ਚ ਸੀਗੀ ਇਹ, ਤਾਂ ਇਹ ਆਪ ਹੀ ਲੰਮੀ ਪੈ ਗਈ। ਨਾਲੇ ਮੈਂ ਕਿਹਾ ਵੀ ਸੀ ਰਹਿਣ ਦੇ ਨਾਲ ਲੈ ਪੱਠੇ, ਕਹਿੰਦੇ ਨਹੀਂ ਇਹੀ ਲੈਣੇ ਮੈਂ। ਲੈ ਫਿਰ ਚੜਾਈ ਵੀ ਆ, ਜ਼ੋਰ ਵੀ ਬੜਾ ਲੱਗਦਾ ਇੱਥੇ। ਇਹ ਲਾ ਬਾਈ, ਵੈਸੇ ਬਾਈ ਦਾ ਰੇੜਾ ਹੀ ਆ ਤੇ ਰੇੜੇ ਤੇ ਟਰਾਲੇ ਜਿਹਨੇ ਪੱਠੇ ਲੱਦ ਲੈਂਦਾ, ਸਹੀ ਹੈ ਨਾ? ਰੇੜਾ ਹੀ ਬਾਈ ਦਾ 4x4 ਹੀ ਆ, ਚਾਰ ਤਿੰਨੇ ਟਾਇਰ ਖਿਚਾਈ ਕਰਦੇ, ਮਾੜੀ ਮੋਟੀ ਗੱਲ ਨਹੀਂ।
ਇਹ ਬਸ ਥੋੜਾ ਜਿਹਾ ਨਾ ਕੰਮ ਜਿਹਾ ਕਰਾਉਣ ਵਾਲਾ, ਸਰਵਿਸ ਜੀ ਰਹਿੰਦੀ, ਅਲਾਏ ਲੂਏ ਵੀਲ ਪਵਾ ਦੇਣੇ ਦਿੱਤੇ ਹੋਏ, ਕੰਪਨੀ 'ਚ ਆਰਡਰ ਕੀਤਾ ਹੋਇਆ। ਬਸ ਬਹੁਤ ਜਲਦੀ ਇਹਨਾਂ ਮੇਲ ਉਹਨਾਂ ਦੀ ਆਉਣ ਵਾਲੀ, ਈਮੇਲ ਕਰਨਗੇ ਵੀ ਤੁਹਾਡੇ ਆ ਗਏ ਅਲਾਏ ਵੀਲ, ਉਹਦੀ ਪਵਾ ਦੇਣੇ ਆਪਾਂ। ਲਓ ਜੀ, ਆਪਾਂ ਹੁਣ ਦੇਣੀ ਕਬੂਤਰਾਂ ਨੂੰ ਮੈਡੀਸਨ ਆਪਣਿਆਂ ਨੂੰ। ਆਹ ਦੇਖੋ ਗੋਲੀਆਂ, ਆਹ ਟੂਪਾਂ, ਉਹਦਾ ਮੂੰਹ ਵਗੈਰਾ ਪੱਕੇ ਆ ਕਬੂਤਰਾਂ ਦੇ, ਤੇ ਟੈਬਲੇਟ ਨੇ। ਆਹ ਮੂੰਗਰੇ ਆ, ਥੋੜ੍ਹੀਆਂ ਅੱਖਾਂ ਆਈਆਂ ਹੋਈਆਂ ਬੱਚਿਆਂ ਦੀਆਂ, ਜਿਹੜੇ ਆਪਾਂ ਅੱਖਾਂ 'ਚ ਮੂੰਗਰੇ ਪਾਉਂਦੇ ਹੁੰਦੇ ਸੀ ਨਾ, ਅੱਖਾਂ ਆ ਜਾਂਦੀਆਂ ਸੀਗੀਆਂ। ਸੋ ਇਹ ਉਹ ਚੀਜ਼ਾਂ ਆ ਗਈਆਂ। ਇਹਦੇ 'ਚ ਮੂੰਗਰੇ ਲੈ ਕੇ ਆਇਆ ਸੀ ਮੈਂ ਸ਼ਹਿਰ 'ਚੋਂ। ਸੋ ਸਾਂਭ ਸੁਭਾਅ ਬਹੁਤ ਭਾਲਦੀਆਂ ਨੇ ਚੀਜ਼ਾਂ, ਆਪਾਂ ਰੱਖ ਤਾਂ ਲੈਂਦੇ ਹਾਂ। ਤੇ ਹੁਣ ਮੌਸਮ ਚੇਂਜ ਹੁੰਦਾ, ਬਰਸਾਤਾਂ ਮੌਸਮਾਂ ਦੇ ਵਿੱਚ ਕਿ ਜਿਹੜੀਆਂ ਬਿਮਾਰੀਆਂ ਐਕਟਿਵ ਜ਼ਿਆਦਾ ਹੋ ਜਾਂਦੀਆਂ ਨੇ, ਸੋ ਬਹੁਤ ਧਿਆਨ ਦੇਣ ਦੀ ਲੋੜ ਆ ਹੁਣ ਆਪਣੇ ਇੱਥੇ। ਤੇ ਚਲੋ ਆਪਾਂ ਹੁਣ ਕਬੂਤਰਾਂ ਨੂੰ ਦੇ ਦਈਏ ਗੋਲੀਆਂ, ਫਿਰ ਜਲਦੀ ਜਲਦੀ ਠੀਕ ਹੋ ਜਾਣਗੇ ਆਪਣੇ। ਹਾਂਜੀ ਦੋਸਤੋ, ਸਾਰੇ ਦਿਨ ਦੀ ਭੱਜ ਦੌੜ ਤੋਂ ਬਾਅਦ ਟਾਈਮ ਹੋ ਗਿਆ ਸ਼ਾਮ ਦਾ, ਰਾਤ ਦਾ। ਕਬੂਤਰਾਂ ਨੂੰ ਮੈਡੀਸਨ ਦੇਤੀ। ਸੋ ਆਪਣੇ ਕਬੂਤਰ ਜਿਹੜੇ ਗਿਣੇ ਸੀਗੇ 85 86 ਕਬੂਤਰ ਸੀਗੇ, ਸਾਰਿਆਂ ਨੂੰ ਕੱਲੀ ਕੱਲੀ ਮੈਂ ਤੇ ਐਸ਼ ਨੇ ਦੋਨਾਂ ਨੇ ਰਲ ਕੇ ਮੈਡੀਸਨ ਦਿੱਤੀ, ਘੰਟਾ ਲੱਗ ਗਿਆ। ਸੋ ਹੁਣ ਕਬੂਤਰ ਕੇਰਾਂ ਕਵਰ ਕਰ ਜਾਣਗੇ। ਤੇ ਅੱਜ ਵਾਲਾ vlog ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕੀਤਾ ਹੋਊਗਾ। ਮਨਪ੍ਰੀਤ ਵੀ ਐਸ਼ ਨੂੰ ਟਿਊਸ਼ਨ ਪੜ੍ਹਾ ਪੜ੍ਹਾ ਕੇ ਐਨਰਜੀ ਵੇਸਟ ਹੋਈ ਪਈ ਅੱਜ, ਹੈਨਾ?
ਅੱਜ ਟਿਊਸ਼ਨ ਤੇ ਨਹੀਂ ਭੇਜਿਆ ਐਸ਼ ਨੂੰ, ਅਸੀਂ ਕਿਹਾ ਚੱਲ ਘਰੇ ਪੜ੍ਹਾ ਦਿੰਦੇ ਆ।
ਐਸ਼ ਖੱਜਲ ਬਹੁਤ ਹੋਈ। ਐਸ਼ ਉਰੇ ਆਈ ਪੁੱਤ ਓਏ, ਐਸ਼ ਭੱਜ ਕੇ ਕਿੱਧਰ ਗਈ?
ਚਲੀ ਗਈ, ਬਾਹਰ ਚਲੀ ਗਈ।
ਹੁਣੇ ਆਈ ਸੀ ਹਨਾ, ਮੁੜ ਗਈ ਉਹ। ਐਸ਼ ਦੇ ਅੱਜ ਖੱਜਲ ਖੁਆਰੀ ਬਾਹਲੀ ਜ਼ਿਆਦਾ ਹੋਈ ਵਿਚਾਰੀ ਦੀ, ਸਕੂਲੇ ਉਡੀਕੀ ਗਈ, ਅਸੀਂ ਲੇਟ ਹੋ ਗਏ, ਘੰਟਾ ਵਿਚਾਰੀ ਉੱਥੇ ਹੀ ਰਹਿ ਗਈ। ਅੱਜ ਪਤਾ ਨਹੀਂ ਸੀ ਨਾ ਵੈਨ ਆਈ ਨਹੀਂ, ਮੈਨੂੰ ਲੱਗਾ ਵੈਨ ਆਊਗੀ।
ਕਹਿੰਦੀ ਮੈਂ ਰੋਂਦੀ ਸੀਗੀ।
ਅੱਛਾ, ਮੈਨੂੰ ਭਜਾਇਆ ਪਹਿਲਾਂ ਤਾਂ ਸਵੇਰੇ ਮੀਂਹ 'ਚ ਭੱਜ ਕੇ ਆਇਆ, ਭਿੱਜ ਕੇ ਆਇਆ, ਨਹੀਂ ਸਕੂਲ ਭੇਜਣੀ ਸੀ। ਮੈਨੂੰ ਕਹਤਾ, ਕਹਿੰਦੀ ਵੈਨ ਆਉਣੀ ਉਹਦੀ ਤੇ ਆਉਂਦੀ ਹੀ ਵਾਪਸ ਵੈਨ ਤੇ ਆ ਜੂਗੀ, ਤੇ ਪਰ ਵੈਨ ਉਹਦੀ ਵਿਚਾਰੀ ਦੀ ਆਈ ਨਹੀਂ ਗੀ। ਤੇ ਸਾਨੂੰ ਸੀ ਵੈਨ ਤੇ ਆ ਜੂਗੀ, ਉਹ ਟੀਚਰਾਂ ਨੇ ਕਾਲ ਕੀਤੀ ਕਿ ਤੁਹਾਡੀ ਗੁੜੀਆ ਤਾਂ ਇੱਥੇ ਹੀ ਆ, ਤੁਸੀਂ ਲੈਣ ਨਹੀਂ ਆਏ। ਅਸੀਂ ਵੈਨ ਤੇ ਉਡੀਕੀ ਜਾਂਦੇ, ਵੈਨ ਤੇ ਆਊਗੀ, ਹੈ ਨਾ। ਓਕੇ ਮਿੱਤਰੋ, ਫਿਰ ਕੱਲ੍ਹ ਅਗਲੇ vlog 'ਚ ਮਿਲਦੇ ਹਾਂ। ਜਿਹੜੇ ਫਸਟ ਟਾਈਮ ਦੇਖ ਰਹੇ ਨਾ, ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਆ, ਮਿਲਦੇ ਹਾਂ ਫਿਰ ਕੱਲ੍ਹ ਅਗਲੇ vlog 'ਚ, ਤਦ ਤੱਕ ਲਈ ਸਾਰਿਆਂ ਨੂੰ।
Bye bye.